ਪਸ਼ੂ 4-5% ਜਾਗੇ ਨੇ। ਮਨੁੱਖਾਂ ਦੇ ਵਿੱਚ ਜਿਹੜੇ ਦਾਰਸ਼ਨਿਕ, ਚਿੰਤਕ, ਫਿਲਾਸਫਰ ਬੜੇ ਚੋਟੀ ਦੇ ਵਿਦਵਾਨ ਨੇ, ਉਹ 14-15% ਜਾਗਦੇ ਨੇ, ਬਾਕੀ ਤੇ ਜਾਗਤ ਸੋਇਆ ਜਨਮ ਗਵਾਇਆ। ਮਹਾਰਾਜ ਕਹਿੰਦੇ ਜ਼ਿੰਦਗੀ ਅਜਾਈਂ ਚਲੀ ਗਈ ਸੁੱਤਿਆਂ ਸੁੱਤਿਆਂ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਕੋਈ ਲੋੜ ਨਹੀਂ, ਉਹ ਨਹੀਂ ਸੁਣਦਾ, ਉਹਨੂੰ ਲੋੜ ਹੀ ਨਹੀਂ ਸੁਣਨ ਦੀ, ਫਿਰ ਕਿਉਂ ਜਪੀਏ? ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਸੁੱਤੇ ਮਨ ਨੂੰ ਜਗਾਉਣਾ ਹੈ। ਹੁਣ ਦੋ ਨੁਕਤੇ ਧਿਆਨ ਨਾਲ ਸੁਣ ਲੈਣਾ, ਭਾਵੇਂ ਸਮਾਂ ਤੇ ਕਾਫੀ ਹੋ ਗਿਆ, ਲੇਟ ਵੀ ਹੋ ਗਏ ਅੱਜ, ਤੁਸੀਂ ਕਾਰ ਵਿਹਾਰ ਤੇ ਜਾਣਾ ਹੁੰਦਾ। ਕੁਝ ਬੁਨਿਆਦੀ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ ਤਾਂ ਕਿ ਜ਼ਿੰਦਗੀ 'ਚ ਕੰਮ ਆਵਣ। ਔਰ ਗੁਰੂ ਨਾਨਕ ਨੇ ਕੁਝ ਛੁਪਾਇਆ ਨਹੀਂ, ਸਭ ਕੁਝ ਸਾਹਮਣੇ ਰੱਖ ਦਿੱਤਾ। ਅਵਤਾਰੀ ਪੁਰਸ਼ ਦੀ ਪਹਿਚਾਣ ਹੁੰਦੀ, ਉਹਦੇ ਕੋਲ ਰੱਬੀ ਕਲਾਮ ਆਉਂਦਾ ਹੈ, ਉਹਦੇ ਕੋਲ ਪਰਮਾਤਮਾ ਦੇ ਬੋਲ ਆਉਂਦੇ ਨੇ। ਮੁਹੰਮਦ ਸਾਹਿਬ ਨੇ ਬੜਾ ਸੋਹਣਾ ਨਾਮ ਆਪਣਾ ਰੱਖਿਆ ਹੈ, ਪੈਗੰਬਰ। ਪਤਾ ਹੈ ਪੈਗੰਬਰ ਕਿਸ ਨੂੰ ਕਹਿੰਦੇ ਨੇ? ਘਰ ਘਰ ਪੈਗਾਮ ਪਹੁੰਚਾਉਣ ਵਾਲਾ। ਜਿਵੇਂ ਇੱਕ ਪੋਸਟਮੈਨ ਹੈ, ਘਰ ਘਰ ਚਿੱਠੀ ਪਹੁੰਚਾ ਰਿਹਾ। ਬੜਾ ਨਿਰਮਾਣ ਸ਼ਬਦ ਹੈ ਪੈਗੰਬਰ, ਕੋਈ ਬਹੁਤ ਉੱਚਾ ਪੂਜਨੀਕ ਸ਼ਬਦ ਨਹੀਂ ਹੈ। ਪੈਗੰਬਰ ਘਰ ਘਰ ਦੇ ਪੈਗਾਮ ਪਹੁੰਚਾਉਣ ਵਾਲਾ। ਕਲਗੀਧਰ ਪਾਤਸ਼ਾਹ ਕਹਿੰਦੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਕੁਝ ਪ੍ਰਭੂ ਨੇ ਮੈਨੂੰ ਆਖਿਆ ਜਗਤ ਨੂੰ ਕਹਿ ਰਿਹਾ, ਮੇਰੇ ਆਪਣੇ ਕੋਈ ਬੋਲ ਨਹੀਂ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲ। ਜੋ ਖਸਮ ਦੇ ਬੋਲ ਆਏ ਨੇ ਮੈਂ ਜਗਤ ਨੂੰ ਸੁਣਾ ਰਿਹਾ, ਗੁਰੂ ਨਾਨਕ। ਸੰਤ ਤੇ ਭਗਤ ਉਸ ਨੂੰ ਕਹਿੰਦੇ ਨੇ ਜੋ ਖਸਮ ਦੇ ਬੋਲ ਸੁਣ ਲੈਂਦਾ ਹੈ, ਸੁਣ ਲੈਂਦਾ ਹੈ ਔਰ ਆਨੰਦ ਮਾਣਦਾ ਹੈ। ਜਿਹੜਾ ਉਹਨਾਂ ਬੋਲਾਂ ਨੂੰ ਜੋ ਸੁਣਦਾ ਹੈ ਜਗਤ ਦੇ ਸਪਸ਼ਟ ਰੂਪ ਦੇ ਵਿੱਚ ਬਿਆਨ ਕਰ ਸਕਦਾ ਹੈ, ਉਹ ਅਵਤਾਰ ਸ਼੍ਰੇਣੀ ਦੇ ਚ ਆ ਜਾਂਦੇ ਨੇ, ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹਰ ਬੰਦਾ ਉਸ ਨੂੰ ਸੁਣਾ ਨਹੀਂ ਸਕਦਾ। ਅਵਲ ਤੇ ਜਦ ਉਹ ਸੁਣਦਾ ਉਸ ਅਨਾਹਦ ਨਾਦ ਨੂੰ ਇਤਨਾ ਮਸਤ ਹੋ ਜਾਂਦਾ, ਇਤਨਾ ਸਮਾਧੀ ਲੀਨ ਹੋ ਜਾਂਦਾ, ਇਤਨਾ ਰਸ ਦੇ ਵਿੱਚ ਵਿਭੋਰ ਹੋ ਜਾਂਦਾ ਹੈ, ਕਿਆ ਕਹੀਏ ਕਿਛ ਕਹਿਣ ਨਾ ਜਾਏ, ਨਹੀਂ ਕਹਿ ਸਕਦਾ, ਖਾਮੋਸ਼ ਹੋ ਜਾਂਦਾ। ਇਸ ਅਵਸਥਾ 'ਚ ਕਰੀਬਨ ਕਰੀਬਨ ਸਾਰੇ ਖਾਮੋਸ਼ ਹੋ ਜਾਂਦੇ ਨੇ, ਸੰਤ ਜਨ, ਭਗਤ ਜਨ।
ਜਿਹੜੇ ਉਸੇ ਬੋਲ ਨੂੰ ਆਪਣੇ ਸ਼ਬਦਾਂ ਦੇ ਭਾਂਡਿਆਂ ਦੇ ਵਿੱਚ ਪਰੋਸ ਕੇ ਉਸੇ ਧੁਨ ਨੂੰ ਜਗਤ ਦੇ ਸਾਹਮਣੇ ਰੱਖਦੇ ਨੇ, ਉਹ ਅਵਤਾਰ ਸ਼੍ਰੇਣੀ ਦੇ ਚ ਆ ਜਾਂਦੇ ਨੇ, ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦੇ ਨੇ। ਲੇਕਿਨ ਹੁਣ ਅਵਤਾਰ ਦੀ ਪਹਿਚਾਣ ਕੌਣ ਕਰੇਗਾ? ਹੁੰਦੀ ਨਹੀਂ। ਮੈਂ ਫਿਰ ਅਰਜ਼ ਕਰਾਂ, ਅਵਤਾਰੀ ਪੁਰਸ਼ ਆਪਣੇ ਸਮੇਂ ਠੁਕਰਾਏ ਗਏ ਨੇ, ਸਾਰੇ ਹੀ ਠੁਕਰਾਏ ਗਏ, ਇੱਕ ਵੀ ਨਹੀਂ ਪੂਜਿਆ ਗਿਆ। ਈਸਾ ਸੂਲੀ ਤੇ ਚੜ੍ਹਿਆ ਹੋਇਆ ਹੈ। ਮੁਹੰਮਦ ਸਾਹਿਬ ਨੂੰ ਸਾਰੀ ਜ਼ਿੰਦਗੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਬਦਰ ਦੀ ਲੜਾਈ ਦੇ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਿਹਾ ਗਿਆ। ਪੰਜਵੇਂ ਗੁਰੂ ਨਾਨਕ ਤੱਤੀ ਤਵੀ ਤੇ ਬੈਠੇ ਨੇ। ਨੌਵੇਂ, ਦਸਵੇਂ, ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ੍ਹ ਕੇ ਦੇਖੋ, ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਸੀ। ਰਾਮ ਬਨਵਾਸ ਪਏ ਕਰਦੇ ਨੇ, ਖੁਦ ਮਾਂ ਹੀ ਸਹਿਮਤ ਨਹੀਂ ਹੋਈ, ਭਾਵੇਂ ਚਲੋ ਮਤਰੇਈ ਸੀ, ਉਸ ਦੇ ਉੱਤੇ ਵੀ ਕੱਖ ਅਸਰ ਨਹੀਂ ਪਿਆ। ਪਿਤਾ ਦਸ਼ਰਥ ਨੇ ਵੀ ਸਿਰਫ ਪੁੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ। ਕੰਸ ਕ੍ਰਿਸ਼ਨ ਨਾਲ ਸਹਿਮਤ ਨਹੀਂ ਹੋਇਆ, ਦੁਰਯੋਧਨ ਸਹਿਮਤ ਨਹੀਂ ਹੋਇਆ, ਸਾਰਾ ਘਰਾਨਾ ਸਹਿਮਤ ਨਹੀਂ ਹੋਇਆ ਕ੍ਰਿਸ਼ਨ ਦੇ ਨਾਲ। ਜੰਗ ਹੋਈ, ਯੁੱਧ ਹੋਇਆ। ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਏ। ਉਹਦਾ ਇੱਕ ਕਾਰਨ ਵੀ ਮੈਂ ਅਰਜ਼ ਕਰਾਂ। ਸੰਤ ਨੂੰ ਕੌਣ ਪਹਿਚਾਣ ਸਕਦਾ ਹੈ? ਪਹਿਲੇ ਸੰਤ ਦੀ ਗੱਲ ਕਰੀਏ, ਕੌਣ ਪਹਿਚਾਣੇਗਾ? ਕੱਪੜਿਆਂ ਤੋਂ ਪਹਿਚਾਣ ਕਰੋਗੇ, ਕੱਪੜੇ ਤੇ ਸੁਹਾਗਣ ਦੇ ਤੇ ਵੇਸਵਾ ਦੇ ਇੱਕੋ ਹੀ ਜਿਹੇ ਆਉਂਦੇ ਨੇ। ਕੱਪੜੇ ਤੇ ਕਈ ਦਫਾ ਡਾਕੂ ਦੇ ਕੋਲ ਵੀ ਪੁਲਿਸ ਦੀ ਵਰਦੀ ਆਉਂਦੀ ਹੈ, ਪੁਲਿਸ ਨੇ ਵੀ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਇਹਦੇ 'ਚ ਪੁਲਿਸਮੈਨ ਕਿਹੜਾ ਹੈ ਤੇ ਡਾਕੂ ਕਿਹੜਾ ਹੈ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਵੇਸਵਾ ਕਿਹੜੀ ਹੈ ਤੇ ਸੁਹਾਗਣ ਕਿਹੜੀ ਹੈ, ਕੱਪੜੇ ਤੇ ਇੱਕੋ ਜਿਹੇ ਆਉਣਗੇ, ਹਾਰ ਸ਼ਿੰਗਾਰ ਤੇ ਇੱਕੋ ਜਿਹਾ ਹੋਵੇਗਾ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਸੰਤ ਨੂੰ ਕੌਣ ਪਹਿਚਾਣੇਗਾ? ਦੋ ਚਾਰ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ। ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ, ਭਾਵੇਂ ਜਵਾਨ ਉਸ ਦੇ ਸਾਹਮਣੇ ਹੈ। ਜਵਾਨ ਦੀ ਉਮੰਗ ਕੀ ਆਉਂਦੀ ਹੈ, ਤਰੰਗ ਕੀ ਆਉਂਦੀ ਹੈ, ਜਜ਼ਬਾਤ ਕੀ ਆਉਂਦੇ ਨੇ, ਇੱਕ ਬੱਚੇ ਨੂੰ ਕੀ ਪਤਾ ਹੈ, ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ। ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ, ਭਾਵੇਂ ਬੁੱਢੇ ਉਸ ਦੇ ਸਾਹਮਣੇ ਹੈ। ਬੁੱਢੇ ਦੀਆਂ ਖੂਬੀਆਂ ਕੀ ਨੇ, ਬੁੱਢੇ ਕੋਲ ਸੂਝ ਸਮਝ ਕੀ ਹੈ, ਬੁੱਢੇ ਦੀਆਂ ਮਜਬੂਰੀਆਂ ਕੀ ਨੇ, ਕਮਜ਼ੋਰੀਆਂ ਕੀ ਨੇ, ਇੱਕ ਜਵਾਨ ਨੂੰ ਕੀ ਪਤਾ ਹੈ।
ਬੁੱਢਾ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਬੁਢੇਪਾ ਕੀ ਹੈ। ਤੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ, ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸਨੇ ਇਸ਼ਨਾਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੋਢਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਗਿਆ ਹੋਵੇ। ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ, ਉਂਝ ਨਹੀਂ ਪਤਾ ਚੱਲਦਾ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ, ਉਂਝ ਨਹੀਂ ਪਤਾ ਚੱਲਦਾ, ਉਂਝ ਨਹੀਂ, ਉਂਝ ਨਹੀਂ। ਗੁਰੂ ਨਾਨਕ ਨੇ ਕਿਹਾ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਅਗਲਾ ਜਿਤਨਾ ਉੱਚਾ ਹੈ ਉਤਨਾ ਹੀ ਉੱਚਾ ਕੋਈ ਹੋਵੇ ਤੇ ਸਮਝ ਸਕਦਾ ਹੈ। ਜਵਾਨ ਹੀ ਜਵਾਨ ਨੂੰ ਸਮਝ ਸਕਦਾ ਹੈ, ਬੱਚਾ ਨਹੀਂ ਸਮਝ ਸਕਦਾ। ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਹੈ, ਜਵਾਨ ਨਹੀਂ ਸਮਝ ਸਕਦਾ। ਬੁੱਢੇ ਨੂੰ ਕੀ ਪਤਾ, ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ? ਆਮ ਬੰਦੇ ਨੂੰ ਕੀ ਪਤਾ ਸੰਤਪਣਾ ਕੀ ਹੁੰਦਾ? ਸੰਤ ਇੱਕ ਅਵਸਥਾ ਦਾ ਨਾਮ ਹੈ, ਸੰਤ ਇੱਕ ਹਾਲਤ ਦਾ ਨਾਮ ਹੈ, ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ। ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ। ਏਵਡ ਉੱਚਾ ਹੋਵੇ ਕੋਇ। ਪਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪਰਮਾਤਮਾ ਜੈਸੇ ਹੋਣ ਦਾ। ਹਰ ਮਨੁੱਖ ਦਾ ਭਵਿੱਖ ਹੈ ਪਰਮਾਤਮਾ ਹੋਣਾ। ਭਗਤ ਕਬੀਰ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਹੈ, ਕੈਸਾ? ਜੈਸਾ ਹਰੀ ਹੈ। ਜੈਸਾ ਹਰੀ ਸਰੂਪ ਕਰਕੇ ਨਹੀਂ, ਜੈਸਾ ਹਰੀ ਸੁਭਾਅ ਕਰਕੇ। ਜੈਸਾ ਹਰੀ ਦਾ ਸੁਭਾਅ ਹੈ ਐਸਾ ਭਗਤ ਚਾਹੀਦਾ ਹੈ, ਤਾਂ ਜਾ ਕੇ ਮਿਲਾਪ ਹੁੰਦਾ ਹੈ। ਸ਼ਕਲ ਸੂਰਤ ਮੇਲ ਖਾਂਦੀ ਹੋਵੇ, ਖੂਨ ਮੇਲ ਖਾਂਦਾ ਹੋਵੇ, ਜ਼ਾਤ ਮੇਲ ਖਾਂਦੀ ਹੋਵੇ, ਮਜ਼ਹਬ ਮੇਲ ਖਾਂਦਾ ਹੋਵੇ, ਮੁਲਕ ਮੇਲ ਖਾਂਦਾ ਹੋਵੇ, ਭਾਸ਼ਾ ਮੇਲ ਖਾਂਦੀ ਹੋਵੇ, ਪਰ ਸੁਭਾਅ ਮੇਲ ਨਹੀਂ ਖਾਂਦਾ, ਦੂਰੀ ਬਣੀ ਰਹੇਗੀ, ਦੁਸ਼ਮਣੀ ਬਣੀ ਰਹੇਗੀ। ਮਜ਼ਹਬ ਵੀ ਇੱਕ ਨਹੀਂ ਕਰ ਸਕੇਗਾ। ਮਜ਼ਹਬ ਦੇਖੋ, ਈਰਾਨ ਤੇ ਇਰਾਕ ਦਾ ਇੱਕੋ ਹੈ, 9 ਸਾਲ ਤੱਕ ਲੜਦੇ ਰਹੇ। ਮਜ਼ਹਬ ਦਾ ਕੀ ਹੈ? ਮਜ਼ਹਬ ਅਫਗਾਨੀਆਂ ਦਾ ਇੱਕੋ ਹੀ ਹੈ, ਸਾਰੇ ਮੁਸਲਮਾਨ ਨੇ। ਇਹ ਕਬੀਲੇ 1000 ਸਾਲ ਤੋਂ ਲੜ ਰਹੇ ਨੇ, 1000 ਸਾਲ ਤੋਂ। ਉੱਥੇ ਚੈਨ ਨਹੀਂ ਹੈ। ਇਸ ਵਾਸਤੇ ਪੰਜਾਬੀ ਦੇ ਵਿੱਚ ਕਹਾਵਤ ਹੋ ਗਈ, ਕਾਬਲ ਦੇ ਜੰਮਿਆਂ ਨੂੰ ਨਿਤ ਮੁਆਜ਼ਾ। ਮਜ਼ਹਬ ਵੀ ਮਨੁੱਖ ਨੂੰ ਇੱਕ ਨਹੀਂ ਕਰਦਾ, ਭਾਸ਼ਾ ਵੀ ਇੱਕ ਨਹੀਂ ਕਰਦੀ। 22-23 ਦੇਸ਼ ਨੇ ਅਰਬ ਦੇਸ਼, ਭਾਸ਼ਾ ਸਾਰਿਆਂ ਦੀ ਅਰਬੀ ਹੈ, ਇੱਕ ਦੂਜੇ ਦੇ ਸਾਰੇ ਹੀ ਦੁਸ਼ਮਣ ਨੇ। ਭਾਸ਼ਾ ਵੀ ਇੱਕ ਨਹੀਂ ਕਰਦੀ, ਜ਼ਾਤ ਪਾਤ ਵੀ ਇੱਕ ਨਹੀਂ ਕਰਦੀ, ਖੂਨ ਵੀ ਇੱਕ ਨਹੀਂ ਕਰਦਾ। ਦੋ ਭਰਾ ਦੇ ਵਿੱਚ ਵੀ ਮੁਕੱਦਮੇਬਾਜ਼ੀ ਦੇਖੀ ਦੀ ਤੇ ਖੂਬ ਲੜਦੇ ਨੇ। ਕੀ ਹੋਇਆ ਜੋ ਖੂਨ ਇੱਕ ਹੈ, ਘਰਾਨਾ ਇੱਕ ਹੈ, ਮਜ਼ਹਬ ਇੱਕ ਹੈ, ਭਾਸ਼ਾ ਇੱਕ ਹੈ? ਨਹੀਂ, ਏਕਤਾ ਉਸ ਦਿਨ ਆਉਂਦੀ ਹੈ। ਕਿਸ ਦਿਨ ਆਉਂਦੀ ਹੈ? ਜਿਸ ਦਿਨ ਸੁਭਾਅ ਇੱਕ ਹੋ ਜਾਣ, ਦੋਹਾਂ ਦੇ ਸੁਭਾਅ ਮੇਲ ਖਾ ਜਾਣ।
ਤੇ ਹੁਣ ਮੈਂ ਅਰਜ਼ ਕਰ ਦਿਆਂ, ਸਾਰੇ ਸੰਸਾਰ ਵਿੱਚ ਏਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ, ਗੁਰੂ ਇੱਕ ਹੈ। ਗੁਰੂ ਹਜ਼ਾਰਾਂ ਨੇ ਤੇ ਪ੍ਰਮਾਤਮਾ ਅਨੇਕਾਂ ਨੇ, ਏਕਤਾ ਨਹੀਂ ਹੋ ਸਕਦੀ। ਜ਼ਾਤ ਪਾਤ ਤੇ ਵੱਖ-ਵੱਖ ਹੈ ਹੀ, ਮਜ਼ਹਬ ਤੇ ਵੱਖ-ਵੱਖ ਹੈ ਹੀ, ਮੁਲਕ ਤੇ ਵੱਖ-ਵੱਖ ਹੈ, ਇਹਨਾਂ ਦੇ ਨਾਂ ਤੇ ਤੇ ਏਕਤਾ ਹੋਵੇਗੀ ਨਹੀਂ। ਤੇ ਜੇ ਰੱਬ ਵੀ ਵੱਖ-ਵੱਖ ਹੈ, ਗੁਰੂ ਵੀ ਵੱਖ-ਵੱਖ ਹੈ, ਤੇ ਫਿਰ ਕਿਸ ਤਰ੍ਹਾਂ ਏਕਤਾ ਹੋਵੇਗੀ? ਫਿਰ ਤੇ ਦੁਬਿਧਾ ਬਣੀ ਰਹੇਗੀ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ। ਇੱਕ ਉਹ ਵਾਹਿਦ ਸ਼ਕਤੀ ਪ੍ਰਮਾਤਮਾ ਇੱਕ ਹੈ, ਉਹ ਗੁਰੂ ਇੱਕ ਹੈ। ਪਤਾ ਹੈ ਕਬੀਰ ਕੀ ਕਹਿੰਦੇ ਨੇ? ਕਹੋ ਕਬੀਰ ਮੈਂ ਸੋ ਗੁਰ ਪਾਇਆ। ਭੁੱਲ ਕੇ ਵੀ ਨਾ ਕਹਿਣਾ ਕਬੀਰ ਦਾ ਗੁਰੂ ਰਾਮਾਨੰਦ ਹੈ। ਕਬੀਰ ਕੋਲ ਪੁੱਛ ਲਓ, ਕਬੀਰ ਦੀ ਆਪਣੀ ਬਾਣੀ, ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਜਿਹਨੂੰ ਗਿਆਨ ਕਹਿੰਦੇ ਨੇ, ਬਸ ਉਹ ਮੇਰਾ ਗੁਰੂ ਹੈ, ਮੇਰਾ ਕੋਈ ਗੁਰੂ ਨਹੀਂ। ਭਗਤ ਕਬੀਰ, ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਲੇਕਿਨ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਮਨੁੱਖ ਪਰਮਾਤਮਾ ਦੇ ਪ੍ਰਤੀ ਕੋਈ ਬਹੁਤ ਸਿਆਣਾ ਨਹੀਂ ਹੈ। ਅਵਤਾਰ ਵੀ ਥੱਕ ਗਏ, ਇੱਕ ਵੀ ਅਵਤਾਰ ਆਪਣੇ ਸਮੇਂ ਢੰਗ ਨਾਲ ਨਹੀਂ ਪੂਜਿਆ ਗਿਆ। ਜਿਹੜੇ ਬੜੇ ਬੜੇ ਕੋਈ ਪੂਜੇ ਜਾ ਰਹੇ ਨੇ, ਮੇਰੀ ਦ੍ਰਿਸ਼ਟੀ 'ਚ ਕੋਈ ਪੂਰਨ ਸੰਤ ਨਹੀਂ ਨੇ। ਗੁਸਤਾਖੀ ਮਾਫ, ਕਿਤੇ ਕਿਤੇ ਹੋਰ ਦਾ ਹੋਰ ਮੈਨੂੰ ਨਾ ਸਮਝ ਲੈਣਾ। ਸੰਤ ਵਕਤ ਦੇ ਨਾਲ ਨਹੀਂ ਸਤਿਕਾਰੇ ਗਏ। ਕੋਈ ਤੱਤੀ ਤਵੀ ਤੇ ਬੈਠਾ, ਕੋਈ ਸੂਲੀ ਤੇ ਟੰਗਿਆ। ਜੁਨੈਦ ਦਾ ਚੇਲਾ ਸੀ ਮਨਸੂਰ। ਇੱਕ ਦਿਨ ਉਸ ਦੀ ਸਮਾਧੀ ਲੱਗ ਗਈ। ਉਹਦੀ ਜ਼ਬਾਨ ਚੋਂ ਨਿਕਲਿਆ ਬੜੀ ਉੱਚੀ ਧੁਨ ਨਾਲ, ਅਨਲ ਹਕ, ਅਨਲ ਹਕ। ਜੁਨੈਦ ਨੇ ਆਖਿਆ, ਐ ਮੇਰੇ ਬੱਚੇ, ਅਨਲ ਹਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ, ਮੈਂ ਹੱਕ ਦਾ ਰੂਪ ਹੋ ਗਿਆ। ਹੱਕ ਕਹਿੰਦੇ ਨੇ ਸੱਚ ਨੂੰ, ਹਕੀਕਤ ਸਚਾਈ, ਹੱਕ ਸੱਚ। ਅਰਬੀ ਦੇ ਸੱਚ ਨੂੰ ਹੱਕ ਕਹਿੰਦੇ ਨੇ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਦੇ ਅਰਥ ਨੇ ਸੱਚ, ਅਨਲ ਹੱਕ। ਮਨਸੂਰ ਕਹਿਣ ਲੱਗਾ, ਮੈਂ ਹੱਕ ਹੋ ਗਿਆ, ਸੱਚ ਪ੍ਰਗਟ ਹੋ ਗਿਆ, ਮੈਂ ਸੱਚ ਦਾ ਰੂਪ ਹੋ ਗਿਆ। ਮੈਂ ਫਿਰ ਅਰਜ਼ ਕਰਾਂ, ਇਸੇ ਵਾਸਤੇ ਸਾਨੂੰ ਸਤਿਗੁਰ ਨੇ ਜੋਤਿਸ਼ ਦੇ ਚੱਕਰ ਵਿੱਚ ਨਹੀਂ ਪਾਇਆ, ਔਰ ਜੋਤਸ਼ੀਆਂ ਦੇ ਚੱਕਰ ਵਿੱਚ ਉਹੀ ਪੈਂਦੇ ਨੇ ਜੋ ਵਹਿਮ ਤੁਮਾਤ ਵਿੱਚ ਫਸੇ ਹੋਏ ਨੇ। ਵੈਸੇ ਜੋਤਿਸ਼ ਵਿਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਦੇ ਵਿੱਚ ਪਿਆ ਹੈ, ਯੂਨਾਨ ਤੋਂ ਆਇਆ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ।
ਗਣਿਤ ਜੋਤਿਸ਼ ਸੀ ਸਾਡੇ ਦੇਸ਼ ਦੇ ਵਿੱਚ, ਗਣਿਤ ਵਿੱਦਿਆ। ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ, ਚੰਦਰਮਾ ਨੂੰ, ਇਹ ਗਣਿਤ ਜੋਤਿਸ਼ ਤੇ ਸੀ। ਲੇਕਿਨ ਫਲਤ ਜੋਤਿਸ਼, ਗ੍ਰਹਿ ਨਛੱਤਰਾਂ ਦਾ ਤੁਹਾਡੇ ਉੱਤੇ ਕੋਈ ਫਲ, ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ, ਇਹ ਸਿਧਾਂਤਿਕ ਨੁਕਤੇ ਯੂਨਾਨ ਤੋਂ ਆਏ ਨੇ। ਸੁਕਰਾਤ ਬਹੁਤ ਵੱਡਾ ਆਪਣੇ ਜ਼ਮਾਨੇ ਦਾ ਜੋਤਸ਼ੀ ਸੀ ਯੂਨਾਨ ਦੇ ਵਿੱਚ। ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਨਛੱਤਰਾਂ ਦਾ ਅਧਿਐਨ ਕਰ ਰਿਹਾ ਸੀ। ਰਾਤ ਸੀ ਤੇ ਹੌਲੇ ਹੌਲੇ ਚੱਲ ਵੀ ਰਿਹਾ ਸੀ। ਛੋਟੀ ਜਿਹੀ ਖੂਹੀ ਸੀ, ਉਹਦੇ ਚੋਂ ਪਾਣੀ ਕੱਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ, ਤੇ ਉਸ ਖੇਤ ਜੋ ਹੈ ਖੂਹ ਦੇ ਵਿੱਚ ਗਿਰ ਗਿਆ। ਚਲਦਿਆਂ ਚਲਦੇ, ਅੰਧੇਰਾ, ਬਨੇਰਾ ਹੈ ਨਹੀਂ ਸੀ, ਤੇ ਛੋਟੀ ਜਿਹੀ ਖੂਹੀ ਸੀ ਜਿਵੇਂ ਟੋਇਆ ਹੋਵੇ। ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧ ਮਾਤਾ, ਆਵਾਜ਼ ਜਦ ਆਈ ਤੇ ਉਹਨੂੰ ਪਤਾ ਚੱਲਿਆ ਖੂਹ ਦੇ ਵਿੱਚ ਕੋਈ ਜਾਨਵਰ ਗਿਰ ਗਿਆ, ਕੋਈ ਪਸ਼ੂ ਗਿਰ ਗਿਆ ਹੋਣਾ ਭੱਜਦਾ ਹੋਇਆ। ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ, ਮੈਨੂੰ ਕੱਢੋ, ਮੈਨੂੰ ਬਾਹਰ ਕੱਢੋ। ਤੇ ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ ਕੋਈ ਬੰਦਾ ਗਿਰ ਗਿਆ। ਖੈਰ ਰੱਸਾ ਪਾਇਆ, ਬਹੁਤ ਡੂੰਘੀ ਖੂਹੀ ਨਹੀਂ ਸੀ, ਟੋਏ ਜਿਹਾ ਸੀ, ਪਾਣੀ ਨਿਕਲਦਾ ਸੀ। ਇਧਰ ਮੈਂ ਡਾਲਟਨਗੰਜ ਦੇ ਇਲਾਕੇ 'ਚ ਵੀ ਦੇਖਿਆ, 3-4 ਫੁੱਟ ਤੇ ਪਾਣੀ ਨਿਕਲ ਆਉਂਦਾ ਜ਼ਮੀਨ ਤੋਂ। ਰੱਸਾ ਪਾ ਕੇ ਉਸ ਮਾਈ ਨੇ ਖਿੱਚਿਆ, ਸੁਕਰਾਤ ਨੂੰ ਬਾਹਰ ਕੱਢਿਆ। ਸੁਕਰਾਤ ਉਸ ਮਾਂ ਨੂੰ ਕਹਿੰਦਾ, ਮੈਂ ਬਹੁਤ ਵੱਡਾ ਨਜੂਮੀ ਆ, ਜੋਤਸ਼ੀ ਆ। ਬੜੇ ਬੜੇ ਉਲਮਾ, ਉਮਰਾ, ਰਾਜੇ ਮਹਾਰਾਜੇ, ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ, ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹਾਂ। ਤੂੰ ਕੱਲ੍ਹ ਆਵੀਂ ਮੇਰੇ ਕੋਲ, ਸਭ ਤੋਂ ਪਹਿਲਾਂ ਮੈਂ ਤੇਰਾ ਭਵਿੱਖ ਦੇਖਾਂਗਾ। ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ, ਮੈਨੂੰ ਖੂਹੀ ਦੇ ਚੋਂ ਕੱਢਿਆ। ਹੱਸ ਕੇ ਉਹ ਬੁੱਢੀ ਮਾਂ ਕਹਿਣ ਲੱਗੀ, ਵੇ ਪੁੱਤਰਾ ਮੇਰੀ ਉਡੀਕ ਨਾ ਕਰੀਂ, ਮੈਂ ਨਹੀਂ ਆਉਣਾ। ਕਿਉਂ? ਲੰਬੀ ਲਾਈਨ ਲੱਗਦੀ ਹੈ ਰੋਜ਼ ਮੇਰੇ, ਬੜੇ ਬੜੇ ਉਲਮਾ ਤੇ ਧਨਾਢ ਮੇਰੇ ਕੋਲ ਟਾਈਮ ਮੰਗਦੇ ਨੇ, ਵਕਤ ਮੰਗਦੇ ਨੇ, ਤੈਨੂੰ ਮੈਂ ਆਪ ਦੇ ਰਿਹਾ, ਤੂੰ ਪਹਿਲੇ, ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂਗਾ, ਮੇਰੀ ਉਡੀਕ ਨਾ ਕਰੀਂ। ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੂਹ 'ਚ ਗਿਰ ਜਾਣਾ ਹੈ, ਤੇ ਤੂੰ ਮੇਰੇ ਬਾਰੇ ਕੀ ਖਾਕ ਦੱਸੇਂਗਾ ਮੈਂ ਕਦੋਂ ਖੂਹ 'ਚ ਗਿਰਨਾ ਹੈ।
ਕਹਿੰਦੇ ਨੇ ਸੁਕਰਾਤ ਘਰ ਆ ਕੇ ਉਸਨੇ ਜੋਤਿਸ਼ ਵਿੱਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ, ਅੱਗ ਲਾ ਦਿੱਤੀ। ਕਹਿੰਦੇ ਕਿ ਸਭ ਗਲਤ ਹੈ, ਮੇਰੇ ਨਾਲ ਕੱਲ ਕੀ ਹੋਣਾ ਹੈ ਪਰਮਾਤਮਾ ਜਾਣਦਾ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਕਿਆ ਜਾਣੋ ਬਾਬਾ ਰੇ। ਇੱਕ ਬੀਜ ਬੋਈਏ, ਫਲ ਤੱਕ ਪਹੁੰਚਦਿਆਂ ਪਹੁੰਚਦਿਆਂ ਵਿਚਕਾਰ ਸਮੇਂ ਦਾ ਗੈਪ ਹੈ। ਕੀਤੇ ਹੋਏ ਕਰਮ ਫਲੀਭੂਤ ਹੁੰਦੇ ਨੇ, ਸੁੱਖ ਦੁੱਖ। ਕਬੀਰ ਕਹਿੰਦੇ ਮੈਨੂੰ ਹੁਣ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਤੇ ਕੀ ਮੈਨੂੰ ਮਿਲ ਰਿਹਾ। ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪੜਨਾ ਵਿਚਕਾਰ ਗੈਪ ਹੈ, ਸਮੇਂ ਦਾ ਗੈਪ ਹੈ, ਤਾਂ ਪਤਾ ਨਹੀਂ ਚੱਲਦਾ ਕੀ ਕੀਤਾ ਸੀ, ਕੀ ਬੋਇਆ ਸੀ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ। ਪਰ ਬਿਨਾਂ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ, ਬਿਨਾਂ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ। ਰੱਬ ਨੇ ਨਿਯਮ ਬਣਾਇਆ, ਪ੍ਰਭੂ ਨੇ ਨਿਯਮ ਬਣਾਇਆ, ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ, ਬੰਦੇ ਨਾਲ ਆਇਦ ਹੁੰਦੀ ਹੈ। ਹਰ ਮਨੁੱਖ ਦਾ ਇੱਕੋ ਹੀ ਭਵਿੱਖ ਹੈ, ਪਰਮਾਤਮਾ ਹੋਣਾ। ਔਰ ਜਿਤਨੇ ਚਿਰ ਤੱਕ ਸੁਭਾਅ ਇਹਦਾ ਪਰਮਾਤਮਾ ਵਰਗਾ ਨਹੀਂ ਆਉਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ। ਇਸ ਵਾਸਤੇ ਧੰਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ, ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਸਾਨੂੰ ਪ੍ਰਭੂ ਨਾਲ ਜੋੜ ਦਿੱਤਾ, ਨਾ ਜੰਮਦਾ ਹੈ ਨਾ ਮਰਦਾ ਹੈ। ਪਰ ਬਦਕਿਸਮਤੀ ਇਹ ਹੈ, ਡਾਕਟਰ ਮੁਹੰਮਦ ਇਕਬਾਲ ਨੇ ਇੱਕ ਬਾਂਗੇ ਦਰਾ ਕਿਤਾਬ ਲਿਖੀ ਹੈ, ਸੰਨ 1930 ਦੇ ਵਿੱਚ ਕਿਧਰੇ ਛਪੀ ਸੀ ਲਾਹੌਰ ਦੇ ਵਿੱਚ, ਬੜੀ ਕੀਮਤੀ ਹੈ। ਹੁਣ ਤੇ ਉਹਨੂੰ ਪੰਜਾਬੀ ਰੂਪ ਵੀ ਦਿੱਤਾ ਹੈ ਪੰਜਾਬੀ ਭਾਸ਼ਾ ਵਿਭਾਗ ਨੇ। ਉਹਦੇ 'ਚ ਇਕਬਾਲ ਕਹਿੰਦਾ ਹੈ, ਰੂਹੇ ਜ਼ਮੀਨ ਤੇ ਦੋ ਅਵਤਾਰੀ ਪੁਰਸ਼ ਨਹੀਂ ਸਮਝੇ ਗਏ। ਕਿਹੜੇ? ਇੱਕ ਮਹਾਤਮਾ ਬੁੱਧ, ਇੱਕ ਗੁਰੂ ਨਾਨਕ। ਇਹ ਦੋ ਨਹੀਂ ਸਮਝੇ ਗਏ। ਕਿਉਂ? ਇਹਨਾਂ ਨੇ ਸਚਾਈ ਨੂੰ ਢੱਕ ਕੇ ਨਹੀਂ ਪੇਸ਼ ਕੀਤਾ, ਨੰਗਾ ਹੀ ਪੇਸ਼ ਕਰ ਦਿੱਤਾ। ਇਹ ਲਓ, ਇਹ ਸਚਾਈ। ਬਾਕੀ ਪੈਗੰਬਰੀ ਪੁਰਸ਼ਾਂ ਨੇ ਥੋੜਾ ਜਿਹਾ ਢੱਕਿਆ ਵੀ ਬੰਦੇ ਨੂੰ ਪਚੇਗੀ ਨਹੀਂ ਗੱਲ, ਹਜ਼ਮ ਨਹੀਂ ਹੋਵੇਗੀ, ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ। ਉਹ ਕਹਿੰਦਾ ਹੈ, ਗੁਰੂ ਨਾਨਕ ਤੇ ਮਹਾਤਮਾ ਬੁੱਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ, ਸਚਾਈ ਰੱਖ ਦਿੱਤੀ ਸਾਹਮਣੇ। ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖਤਸਰ। ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲੇ ਅਗਿਆਰ ਮੈਂ। ਸਦਾਚਾਰ ਦੀ ਸ਼ਮਾ ਗੌਤਮ ਦੀ ਅਗਿਆਰਾਂ ਦੀ ਮਹਿਫਿਲ ਵਿੱਚ, ਮਕਾਰਾਂ ਦੀ ਮਹਿਫਿਲ ਵਿੱਚ ਜਲਦੀ ਪਈ।
ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਹੈ? शमा हक से जो मुनव्वर हो, वो ये महफिल न थी, बारिशे रहमत हुई पर ज़मीं काबिल न ਸੀ। ਅਗਿਆਰਾਂ ਦੀ ਮਹਿਫਿਲ ਦੇ ਵਿੱਚ ਜਲਿਆ ਦੀਪਕ ਗੌਤਮ ਦਾ, ਅੰਧਿਆਂ ਦੀ ਮਹਿਫਿਲ ਦੇ ਵਿੱਚ ਦੀਪਕ ਜਲਿਆ ਨਾਨਕ ਦਾ। ਅੰਧਿਆਂ ਦੀ ਮਹਿਫਿਲ। शमा हक से जो मुनव्वर हो। ਗੁਰੂਆਂ ਦੀ ਧਰਤੀ ਪੰਜਾਬ, ਇੱਥੇ ਹੀ ਮੈਂ ਨਹੀਂ ਦੇਖਦਾ ਉਹ ਚਾਨਣਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗਤ ਦੇ ਸਾਹਮਣੇ ਰੱਖਿਆ। ਲੋਕੀ ਅੰਧੇਰੇ 'ਚ ਪਏ ਭਟਕਦੇ ਨੇ। ਪਿੰਡ ਪਿੰਡ ਦੇ ਜਾਓ, ਸ਼ਹਿਰ ਸ਼ਹਿਰ ਦੇ ਜਾਓ, ਪੂਰਨ ਸਿੱਖ ਲੱਭਣਾ ਤੇ ਬੜਾ ਔਖਾ ਹੈ, ਪਰ ਪਿੰਡ ਪਿੰਡ ਦੇ ਤੁਹਾਨੂੰ 10-10 ਗੁਰੂ ਮਿਲ ਜਾਣਗੇ। ਆਪ ਭਟਕੇ ਹੋਏ ਨੇ ਤੇ ਰੱਬ ਦਾ ਮਾਰਗ ਪਏ ਦੱਸਦੇ ਨੇ, ਇਹ ਤੇ ਮਿਲ ਜਾਣਗੇ। ਗੁਰੂਆਂ ਦੀ ਇਹ ਧਰਤੀ, ਨੌਖੰਡ ਪ੍ਰਿਥਮੀ ਦਾ ਗੁਰੂ ਨਾਨਕ ਨੇ ਭਰਮਣ ਕੀਤਾ। ਇਕਬਾਲ ਕਹਿੰਦਾ ਕੀਤਾ ਹੋਵੇ, ਕਦਮ ਕਦਮ ਤੇ ਗੁਰੂ ਨਾਨਕ ਨੇ ਸੱਚ ਦਾ ਦੀਵਾ ਜਲਾਇਆ, ਪਰ ਮਹਿਫਿਲ ਤੇ ਅੰਧਿਆਂ ਦੀ ਸੀ। ਇਕਬਾਲ, ਡਾਕਟਰ ਮੁਹੰਮਦ ਇਕਬਾਲ, ਉਹਨੇ ਸੱਚਾਈ ਬਿਆਨ ਕਰ ਦਿੱਤੀ। ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰੱਖ ਦਿੱਤੀ ਹੈ, ਦੋ ਬੰਦੇ ਨਹੀਂ ਸਮਝੇ ਗਏ। ਇਹਨਾਂ ਨੇ ਨੰਗਾ ਹੀ ਚਾਨਣਾ ਰੱਖ ਦਿੱਤਾ ਹੈ, ਨੰਗੀ ਸੱਚਾਈ ਰੱਖ ਦਿੱਤੀ। ਮਨੁੱਖ ਦੀ ਇਤਨੀ ਤਾਬ ਨਹੀਂ ਸੀ। ਤੋ ਮੈਂ ਅਰਜ਼ ਕਰ ਰਿਹਾ, ਜੈਸੇ ਮਨਸੂਰ ਦੀ ਜ਼ਬਾਨ ਚੋਂ ਨਿਕਲਿਆ ਅਨਲ ਹਕ, ਪਤਾ ਉਹਦਾ ਮੁਰਸ਼ਦ ਜੁਨੈਦ ਕੀ ਕਹਿੰਦਾ ਹੈ? ਐ ਮੇਰੇ ਬੱਚੇ, ਲੋਕਾਂ ਦੀ ਇਤਨੀ ਤਾਬ ਨਹੀਂ ਆਉਂਦੀ, ਇਤਨੀ ਸੱਚਾਈ ਨਹੀਂ ਸੁਣ ਸਕਣਗੇ। ਤੂੰ ਔਖਾ ਹੋਵੇਂਗਾ, ਇਸ ਵਾਸਤੇ ਆਇੰਦਾ ਫਿਰ ਤੂੰ ਨਹੀਂ ਕਹਿਣਾ ਅਨਲ ਹਕ। ਅੱਜ ਡੇਰਾ ਸੀ, ਆਸ਼ਰਮ ਸੀ ਜੁਨੈਦ ਦਾ, ਇਰਾਕ ਦੀ ਗੱਲ ਹੈ। ਅੱਜ ਤੂੰ ਆਖਿਆ, ਆਇੰਦਾ ਨਹੀਂ ਕਹਿਣਾ। ਕਹਿਣ ਲੱਗਾ, ਅੱਛਾ ਮੇਰੇ ਮੁਰਸ਼ਿਦ, ਮੈਂ ਨਹੀਂ ਕਵਾਂਗਾ। ਪਰ ਜੁਨੈਦ ਕਹਿੰਦਾ, ਨਹੀਂ, ਇੰਜ ਨਹੀਂ, ਮੈਂ ਤੇਰੇ ਸੁਭਾਅ ਨੂੰ ਜਾਣਦਾ, ਤੂੰ ਖੁਦਾ ਦੀ ਕਸਮ ਚੁੱਕ, ਖੁਦਾ ਦੀ ਕਸਮ ਖਾ ਔਰ ਕਹਿ ਦੇ ਮੈਂ ਅਨਲ ਹਕ ਨਹੀਂ ਕਵਾਂਗਾ। ਜਦ ਮੁਰਸ਼ਿਦ ਨੇ ਆਖਿਆ ਤਾਂ ਉਹਨੇ ਕਹਿ ਦਿੱਤਾ, ਕਸਮ ਖੁਦਾ, ਮੈਂ ਅਨਲ ਹਕ ਨਹੀਂ ਕਵਾਂਗਾ, ਨਹੀਂ। ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਜਿਹੜੇ ਚੋਟੀ ਦੇ ਫਕੀਰ ਸਨ, ਸਾਧੂ ਸਨ, ਉਹਨਾਂ ਨੂੰ ਦਾਵਤ ਦਿੱਤੀ ਸੀ, ਜਿਹਨੂੰ ਅਸੀਂ ਬ੍ਰਹਮ ਭੋਜ ਕਹਿ ਦਿੰਦੇ ਹਾਂ ਇੱਥੇ। ਸਾਰੇ ਫਕੀਰਾਂ ਨੂੰ ਬੁਲਾਇਆ ਸੀ, ਘਰ ਵਿੱਚ ਉਹਨਾਂ ਦੇ ਲਈ ਭੋਜਨ ਬਣਾਇਆ ਸੀ। ਜੁਨੈਦ ਨੂੰ ਵੀ ਬੁਲਾਇਆ ਸੀ ਬਈ ਆਪਣੇ ਡੇਰੇ ਦੇ ਤਮਾਮ ਚੇਲਿਆਂ ਸਮੇਤ ਪਹੁੰਚੀਂ।
ਜ਼ੁਨੈਦ ਇਰਾਕ ਦੇ ਚੋਟੀ ਦਾ ਫਕੀਰ ਸੀ, ਸਭ ਤੋਂ ਵੱਡਾ ਸੀ ਉਸ ਜ਼ਮਾਨੇ 'ਚ। ਸਚਾਈ ਕਰਕੇ ਵੀ, ਗਿਆਨ ਕਰਕੇ ਵੀ, ਆਤਮ ਰਸ ਕਰਕੇ ਵੀ, ਅਭਿਆਸ ਕਰਕੇ ਵੀ, ਸਮਝ ਕਰਕੇ ਵੀ। ਜਿਉਂ ਸ਼ਾਮ ਨੂੰ ਤਿਆਰ ਹੋ ਕੇ ਜ਼ੁਨੈਦ ਦਾਵਤ ਦੇ ਜਾਣ ਲੱਗਾ, ਉਹਨੇ ਮਨਸੂਰ ਨੂੰ ਕਹਿ ਦਿੱਤਾ, ਬੇਟਾ ਰੋਟੀ ਤੂੰ ਵੀ ਖਾਣੀ ਹੋਣੀ, ਆ ਚੱਲ ਮੇਰੇ ਨਾਲ, ਅੱਜ ਬਾਦਸ਼ਾਹ ਦੇ ਘਰ ਦਾਵਤ ਹੈ, ਉੱਥੇ ਖਾ ਲੈ। ਮੁਰਸ਼ਿਦ ਦਾ ਹੁਕਮ ਸੁਣ ਕੇ ਮਨਸੂਰ ਖੜਾ ਹੋ ਗਿਆ, ਨਾਲ ਚੱਲ ਪਿਆ। ਇੱਕ ਅੰਦਾਜ਼ੇ ਦੇ ਮੁਤਾਬਕ ਕੋਈ 70-75 ਦੇ ਕਰੀਬ ਫਕੀਰ ਪਹੁੰਚੇ ਸਨ। ਇਸਲਾਮੀ ਢੰਗ ਹੈ ਬਹੁਤ ਵੱਡਾ, ਇੰਜ ਗੋਲ ਦਾਇਰਾ ਬਣਾ ਕੇ ਦਸਤਰਖਾਨ ਵਿਚਕਾਰ ਸਜਾਇਆ ਗਿਆ। ਸਾਰੇ ਫਕੀਰ ਇੰਜ ਚੌਕੜਾ ਮਾਰ ਕੇ ਗੋਲ ਦਾਇਰੇ 'ਚ ਬੈਠੇ ਨੇ, ਵਿਚਕਾਰ ਬਾਦਸ਼ਾਹ ਵੀ ਬੈਠਾ। ਹੁਣ ਇਤਨੇ ਫਕੀਰ ਹੋਵਨ ਤੇ ਕੁਦਰਤੀ ਗੱਲ ਤੇ ਰੱਬ ਦੀ ਚੱਲਣੀ ਸੀ, ਪਰਮਾਤਮਾ ਦੀ ਚੱਲਣੀ ਸੀ। ਇੱਕ ਇੱਕ ਨੇ ਆਪਣਾ ਆਪਣਾ ਅਨੁਭਵ ਸੁਣਾਉਣਾ ਸ਼ੁਰੂ ਕੀਤਾ। ਅਜੇ ਸਤਵਾਂ ਫਕੀਰ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ, ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਕੰਠ ਤੋਂ ਨਿਕਲ ਗਿਆ, ਅਨਲ ਹਕ, ਅਨਲ ਹਕ, ਅਨਲ ਹਕ। ਕਾਬੂ ਨਾ ਕਰ ਸਕਿਆ। ਬਾਦਸ਼ਾਹ ਆਪੇ ਤੋਂ ਬਾਹਰ ਹੋ ਗਿਆ। ਜ਼ੁਨੈਦ ਨੂੰ ਕਹਿੰਦਾ, ਤੂੰ ਕਾਫਰ ਨੂੰ ਨਾਲ ਲਿਆ ਹੈ? ਇਸਲਾਮੀ ਜਗਤ ਵਿੱਚ ਕੋਈ ਅਨਲ ਹਕ ਕਵੇ ਤੇ ਕਾਫਰ ਹੈ, ਉੱਥੇ ਨਹੀਂ ਬਰਦਾਸ਼ਤ ਕਰਦੇ। ਇਹ ਕਾਫਰ ਨੂੰ ਤੂੰ ਨਾਲ ਲਿਆ ਹੈ, ਇਹ ਕਾਫਰ ਤੇਰੇ ਨਾਲ ਰਹਿੰਦਾ ਹੈ, ਇਹ ਕਾਫਰ ਤੇਰਾ ਚੇਲਾ ਹੈ। ਹੁਣ ਜ਼ੁਨੈਦ ਚੁੱਪ। ਖੈਰ ਪਕੜਿਆ ਗਿਆ ਮਨਸੂਰ। 15 ਦਿਨ ਉਸ ਤੇ ਮੁਕੱਦਮਾ ਚੱਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ, ਇਹਨੂੰ ਸਜ਼ਾਏ ਮੌਤ ਦਿਓ, ਕੁਫਰ ਬੋਲਦਾ ਹੈ। ਤੇ ਸਜ਼ਾਏ ਮੌਤ ਕਿਸ ਤਰ੍ਹਾਂ ਦਿਓ? ਸੂਲੀ ਤੇ ਚਾੜੋ, ਪਰ ਸੂਲੀ ਤੋਂ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ, ਜਿਹਨੂੰ ਸੰਗਸਾਰ ਕਰਨਾ ਕਹਿੰਦੇ। ਇੰਨੀ ਕਰੜੀ ਸਜ਼ਾ ਉਸ ਫਕੀਰ ਨੂੰ। ਬਹੁਤ ਵੱਡੀ ਭੀੜ ਦੇ ਵਿੱਚ ਮਨਸੂਰ ਨੂੰ ਲਿਆਂਦਾ ਗਿਆ। ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਦੇ ਵਿੱਚ ਵੀ ਆਈਆਂ ਸਨ। ਇਹ ਤੱਤੀ ਤਵੀ ਤੇ ਬਿਠਾਣਾ, ਗਰਮ ਰੇਤਾ ਪਾਣਾ, ਚਰਖੜੀਆਂ ਤੇ ਚਾੜਨਾ, ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ, ਭਾਰਤ ਦੀਆਂ ਨਹੀਂ ਨੇ। ਇਹ ਹੁਣੇ ਤੱਕ ਅਫਗਾਨਿਸਤਾਨ ਦੀ ਸਰੇਆਮ ਫਾਂਸੀ ਦਿੰਦੇ ਰਹੇ ਨੇ, ਸਰੇਆਮ ਔਰਤਾਂ ਨੂੰ ਗੋਲੀ ਨਾਲ ਉਡਾਉਂਦੇ ਰਹੇ, ਸਰੇਆਮ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਉਸ ਭੀੜ ਵਿੱਚ ਸੂਲੀ ਦੇ ਕੋਲ ਖੜਾ ਹੈ ਮਨਸੂਰ, ਹੱਥ ਪੈਰ ਉਸ ਦੇ ਬੰਨੇ ਹੋਏ ਨੇ। ਜੁਨੈਦ ਵੀ ਪਹੁੰਚਿਆ ਹੈ ਔਰ ਕੋਲ ਗਿਆ ਹੈ ਮਨਸੂਰ ਦੇ। ਮੁਖਤਸਰ ਮੈਂ ਅਰਜ਼ ਕਰਦਾ ਪਿਆ, ਇਤਿਹਾਸ ਦਾ ਨਿੱਕਾ ਜਿਹਾ ਵਰਕਾ, ਵਰਨਾ ਲੰਬਾ ਚੌੜਾ ਇਤਿਹਾਸ ਹੈ। ਜੁਨੈਦ ਕੋਲ ਪਹੁੰਚਿਆ, ਸਿਰ ਝੁਕਾ ਕੇ ਮਨਸੂਰ ਨੇ ਸਲਾਮ ਕੀਤਾ ਆਪਣੇ ਮੁਰਸ਼ਿਦ ਨੂੰ। ਜੁਨੈਦ ਦੇ ਮੂੰਹੋਂ ਜਿਹੜੇ ਬੋਲ ਨਿਕਲਣੇ ਨੇ, ਬੜੇ ਧਿਆਨ ਨਾਲ ਸੁਣਨਾ। ਮਨਸੂਰ, ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਪਾਗਲਪਨ ਲੱਗਦਾ ਹੈ। ਬੇਈਮਾਨਾਂ ਦੀ ਭੀੜ ਵਿੱਚ ਇਤਨਾ ਇਮਾਨਦਾਰ ਹੋ ਜਾਣਾ ਵੀ ਕਠਿਨਾਈ ਹੈ, ਕਠਿਨਾਈ ਹੈ। ਮੂਰਖਾਂ ਦੀ ਇਸ ਲੰਬੀ ਚੌੜੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ, ਇਹ ਵੀ ਮੈਨੂੰ ਮੂੜਤਾ ਲੱਗਦੀ ਹੈ। ਮੈਂ ਰਾਤ ਅਰਜ਼ ਕੀਤੀ ਸੀ ਨਾ, ਮਹਾਤਮਾ ਬੁੱਧ ਨੇ ਆਨੰਦ ਨੂੰ ਕਿਹਾ ਸੀ, ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ। ਇਹ ਵੀ ਮੈਂ ਅਰਜ਼ ਕਰਦਾ, ਚੋਰਾਂ ਦੀ ਭੀੜ ਹੋਵੇਗੀ, ਬੇਈਮਾਨਾਂ ਦੀ ਭੀੜ ਹੋਵੇਗੀ, ਝੂਠਿਆਂ ਦੀ ਭੀੜ ਹੋਵੇਗੀ, ਭਗਤਾਂ ਦੀ ਕਦੀ ਭੀੜ ਨਹੀਂ ਆਉਂਦੀ। हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਇਹ ਤਾਂ ਕਦੀ ਕਦਾਈ ਕੋਈ ਐਸਾ ਫੁੱਲ ਖਿੜਦਾ ਹੈ ਜੋ ਮਨੁੱਖਤਾ ਨੂੰ ਮੁਅੱਤਰ ਕਰ ਦਿੰਦਾ ਹੈ। ਖੈਰ, ਜੁਨੈਦ ਕਹਿਣ ਲੱਗਾ, ਮੂਰਖਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ, ਇਹ ਵੀ ਮੈਨੂੰ ਅੱਜ ਮੂਰਖਤਾ ਲੱਗਦੀ ਹੈ। ਪਾਗਲਾਂ ਦੀ ਭੀੜ ਵਿੱਚ ਇਤਨਾ ਮਹਾਨ ਆਲਮ ਫਾਜ਼ਲ ਹੋ ਜਾਣਾ, ਮੈਨੂੰ ਇਹ ਵੀ ਪਾਗਲਪਨ ਅੱਜ ਲੱਗਦਾ ਪਿਆ। ਫਿਰ ਅੱਖਾਂ ਦੇ ਹੰਝੂ ਨੇ, ਐ ਮੇਰੇ ਬੱਚੇ, ਮੈਂ ਤੈਨੂੰ ਬਚਾ ਨਹੀਂ ਸਕਦਾ, ਕਿਉਂਕਿ ਪਾਗਲਾਂ ਦੀ ਭੀੜ ਹੈ। ਭੀੜ ਤੇ ਹਮੇਸ਼ਾ ਦੁਸ਼ਟਾਂ ਦੀ ਆਉਂਦੀ ਹੈ, ਭੀੜ ਤੇ ਹਮੇਸ਼ਾ ਬੇਈਮਾਨਾਂ ਦੀ ਆਉਂਦੀ ਹੈ, ਭੀੜ ਹਮੇਸ਼ਾ ਕਠੋਰ ਬੰਦਿਆਂ ਦੀ ਆਉਂਦੀ ਹੈ, ਲੋਭੀਆਂ ਦੀ ਆਉਂਦੀ ਹੈ। ਸੰਤਾਂ ਦੀ ਭੀੜ ਨਹੀਂ ਆਉਂਦੀ। ਸੰਤ ਤੇ ਕੋਈ ਇੱਕ ਇੱਕ ਆਉਂਦਾ, ਹਰ ਸ਼ਹਿਰ ਦੇ ਸੰਤ ਵੀ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਚੰਦਨ ਤਰ ਨਾ ਬਨ ਬਨ, ਸਾਧ ਨਾ ਪੁਰ ਪੁਰ ਮਾਹਿ। ਸਾਰ ਕਿਤਾਵਲੀ ਦਾ ਕਰਤਾ ਕਹਿੰਦਾ, ਚੰਦਨ ਦਾ ਬੂਟਾ ਹਰ ਜੰਗਲ ਦੇ ਚ ਨਹੀਂ ਆਉਂਦਾ, ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਦੇ ਚ ਨਹੀਂ ਆਉਂਦੀ, ਨਹੀਂ ਆਉਂਦੀ, ਕਿਧਰੇ ਕਿਧਰੇ ਆਉਂਦੀ, ਔਰ ਹੁੰਦੀ ਹੈ ਤੇ ਉਹਦੀ ਸਮਝ ਨਹੀਂ ਪੈਂਦੀ। ਸੰਤ ਨੂੰ ਸੰਤ ਹੀ ਸਮਝੇਗਾ।
ਪਾਗਲਾਂ ਦੀ ਭੀੜ ਦੇ ਵਿੱਚ ਐ ਮੇਰੇ ਬੱਚੇ ਇਤਨੇ ਸਿਆਣੇ ਹੋ ਜਾਣਾ, ਮੈਨੂੰ ਪਾਗਲਪਣ ਲੱਗਦਾ ਹੈ, ਪਰ ਮੈਂ ਪਾਗਲਾਂ ਤੋਂ ਤੈਨੂੰ ਬਚਾਵਾਂ ਕਿਵੇਂ? ਪਰ ਐ ਮੇਰੇ ਬੱਚੇ, ਮੈਂ ਜਿਹੜਾ ਇੱਥੇ ਆਇਆ ਇਸ ਭੀੜ ਦੇ ਵਿੱਚ ਤੇਰੇ ਤੇ ਇੱਕ ਗਿਲਾ ਕਰਨ, ਉਹ ਇਹ, ਤੂੰ ਖੁਦਾ ਦੀ ਕਸਮ ਚੁੱਕੀ ਸੀ ਕਿ ਅਨਲ ਹੱਕ ਨਹੀਂ ਕਵਾਂਗਾ, ਪਰ ਤੂੰ ਆਖਿਆ, ਸਰੇਆਮ ਆਖਿਆ, ਬਾਦਸ਼ਾਹ ਬੈਠਾ ਸੀ, ਸਾਰੇ ਫਕੀਰ ਬੈਠੇ ਸਨ, ਤੂੰ ਮੇਰੇ ਸਾਹਮਣੇ ਖੁਦਾ ਦੀ ਕਸਮ ਚੁੱਕੀ ਹੈ, ਨਹੀਂ ਆਖਾਂਗਾ, ਪਰ ਤੂੰ ਆਖਿਆ। ਮਨਸੂਰ ਕਹਿੰਦਾ, ਐ ਮੇਰੇ ਮੁਰਸ਼ਿਦ, ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ, ਮੈਂ ਖੁਦਾ ਦੀ ਕਸਮ ਨਿਭਾਈ ਹੈ, ਨਹੀਂ ਤੋੜੀ, ਪਰ ਜੇ ਖੁਦਾ ਹੀ ਆਖਣ ਲੱਗ ਪਵੇ ਤਾਂ ਮਨਸੂਰ ਕੀ ਕਰੇ, ਮੈਂ ਕੀ ਕਰਾਂ?
ਬੋਲੇ ਸੋ ਨਿਹਾਲ।
ਫਿਰ ਮੈਂ ਕੀ ਕਰਾਂ? ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ। ਇਸਲਾਮੀ ਇਤਿਹਾਸ ਕਹਿੰਦਾ ਹੈ ਇਹ ਜੁਨੈਦ ਉਸਦੇ ਪੈਰੀ ਪੈ ਗਿਆ, ਤੂੰ ਨਹੀਂ ਬੋਲਿਆ, ਵਾਕਈ ਖੁਦਾ ਬੋਲਿਆ, ਖੁਦਾ ਬੋਲਿਆ, ਤੂੰ ਤੇ ਚੁੱਪ ਕਰ ਗਿਆ, ਤੂੰ ਤੇ ਖਾਮੋਸ਼ ਹੋ ਗਿਆ। ਪਰ ਜੁਨੈਦ ਕਹਿੰਦਾ ਹੈ ਉਸ ਭੀੜ ਦੀ ਤਰਫ ਮੁਖਾਤਬ ਹੋ ਕੇ, ਐ ਖੁਦਾ, ਤੇਰੀ ਆਵਾਜ਼ ਨੂੰ ਵੀ ਉਹੀ ਸਮਝੇ ਜੋ ਤੇਰੇ ਜੈਸਾ ਹੋਵੇ, ਕੌਣ ਸਮਝੇ?